ਮਾਤਾ ਵੈਸ਼ਨੂੰ ਦੇਵੀ ਜਾ ਰਹੇ ਸ਼ਰਧਾਲੂਆਂ ਦੇ ਨਾਲ ਇੱਕ ਦਰਦਨਾਕ ਹਾਦਸਾ ਵਾਪਰਿਆ। ਖਬਰ ਅੰਬਾਲਾ ਤੋਂ ਹੈ, ਜਿੱਥੇ ਕਿ ਯੂਪੀ ਦੇ ਬੁਲੰਦ ਸ਼ਹਿਰ ਤੋਂ ਮਾਂ ਵੈਸ਼ਨੂੰ ਦੇਵੀ ਜਾ ਰਹੇ ਸੀ ਸ਼ਰਧਾਲੂ ਇੱਕ ਟੈਂਪੂ ਟਰੈਵਲਰ ਕਰ ਲਈ। ਅਕਸਰ ਜਦ ਕੁਝ ਕੁ ਲੋਕ ਜ਼ਿਆਦਾ ਹੋਣ ਤਾਂ ਕਾਰ ਨਾਲੋਂ ਟੈਂਪੂ ਟਰੈਵਲਰ ਇੱਕ ਸੌਖਾ ਮਾਧਿਅਮ ਰਹਿੰਦਾ। ਇਸੇ ਦੇ ਵਿੱਚ ਇਹ ਪਰਿਵਾਰ ਵੀ ਜਾ ਰਿਹਾ ਸੀ, ਸਾਰੇ ਫੈਮਿਲੀ ਮੈਂਬਰਸ ਜਾਂ ਦੋਸਤ ਮਿੱਤਰ ਇਕੱਠੇ ਹੋ ਕੇ ਅੱਗੇ ਤੁਰੇ ਹੋਏ ਸੀ। ਅੱਗੇ ਜਦ ਪਹੁੰਚੇ ਅੰਬਾਲਾ ਦੇ ਕੋਲ ਤਾਂ ਆਪਣੀ ਰਫ਼ਤਾਰ ਦੇ ਉੱਤੇ ਰਾਤ ਦੇ ਵੇਲੇ ਉਹਨਾਂ ਦਾ ਟੈਂਪੂ ਟਰੈਵਲਰ ਚੱਲ ਰਿਹਾ, ਪਰ ਸਾਹਮਣੇ ਜੋ ਇੱਕ ਟਰੱਕ ਵਾਲਾ ਚੱਲ ਰਿਹਾ ਸੀ ਉਸਨੇ ਸੜਕ ਦੇ ਉੱਤੇ ਤੇਜ਼ ਰਫ਼ਤਾਰ ਪਿੱਛੋਂ ਆ ਰਿਹਾ ਤੇ ਅੱਗੇ ਬ੍ਰੇਕ ਮਾਰ ਦਿੱਤੀ। ਸਿੱਧਾ ਆ ਕੇ ਜੋ ਟੈਂਪੂ ਟਰੈਵਲਰ ਆ ਉਹ ਵਿੱਚ ਆ ਕੇ ਵੱਜਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਪਰਖੱਚੇ ਉੱਡ ਚੁੱਕੇ ਨੇ ਤੇ ਇਸ ਘਟਨਾ ਦੇ ਵਿੱਚ 7 ਲੋਕਾਂ ਦੀ ਜਾਨ ਜਾ ਚੁੱਕੀ ਹੈ। 7 ਸ਼ਰਧਾਲੂ ਨੇ ਜਿਨ੍ਹਾਂ ਦੀ ਜਾਨ ਗਈ ਤੇ 20 ਦੇ ਕਰੀਬ ਗੰਭੀਰ ਜ਼ਖਮੀ ਹੋ ਚੁੱਕੇ ਨੇ ਇਸ ਪੂਰੇ ਵਾਕਿਆ ਦੇ ਵਿੱਚ, ਇਸ ਪੂਰੇ ਮਾਮਲੇ ਦੇ ਵਿੱਚ। ਜੇਕਰ ਜ਼ਿਆਦਾ ਜਾਣਕਾਰੀ ਦੀ ਗੱਲ ਕਰੀਏ ਤਾਂ ਯੂਪੀ ਦੇ ਬੁਲੰਦ ਸ਼ਹਿਰ ਤੋਂ ਤੁਰੇ ਸੀ, ਜਿੱਥੇ ਕਿ ਦਿੱਲੀ ਜੋ ਨੈਸ਼ਨਲ ਹਾਈਵੇ ਹੈ ਉਸੇ ਦਿੱਲੀ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਇਹ ਸਵੇਰ ਵੇਲੇ ਹਾਦਸਾ ਵਾਪਰਿਆ ਹੈ। ਇੱਥੇ 7 ਲੋਕਾਂ ਦੀ ਜਾਨ ਗਈ ਹੈ ਤੇ 20 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਇੱਥੇ ਜੋ ਉਸ ਟੈਂਪੂ ਟਰੈਵਲਰ ਦੇ ਹਾਦਸੇ ਤੋਂ ਬਾਅਦ ਜੋ ਬਚੇ ਹੋਏ ਲੋਕ ਨੇ ਉਹਨਾਂ ਨੇ ਇਹ ਗੱਲ ਦੱਸੀ ਕਿ ਜੋ ਡਰਾਈਵਰ ਸੀ ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਜਿਵੇਂ ਹੀ ਇਹ ਹਾਦਸਾ ਵਾਪਰਿਆ ਡਰਾਈਵਰ ਨਿਕਲ ਕੇ ਭੱਜ ਗਿਆ। ਹਾਲਾਂਕਿ ਟਰੱਕ ਡਰਾਈਵਰ ਦੀ ਹੁਣ ਭਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਇਸ ਦੇ ਮਿਲਣ ਤੋਂ ਬਾਅਦ ਹੀ ਪੁਲਿਸ ਅੱਗੇ ਦੀ ਕਾਰਵਾਈ ਕਰੇਗੀ। ਹਾਲਾਂਕਿ ਕੀ ਕੁਝ ਕਿਹਾ ਇਸ ਘਟਨਾ ਦੇ ਵਿੱਚ ਮੌਜੂਦ ਲੋਕਾਂ ਨੇ ਤੇ ਉੱਥੇ ਮੌਜੂਦ ਪੁਲਿਸ ਅਧਿਕਾਰੀਆਂ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।